ਲੋ ਜੀ ਬਾਈ, ਇਹ ਸਿਰਫ 30 ਕਿਲੋ ਘਟੀ ਆ। ਬਰਿੰਦਰ ਉਹਨਾਂ ਨੇ ਜ਼ੋਰ ਮਾਰਿਆ ਪੂਰਾ, ਮੁੰਡਾ ਹੈਪੀ ਤੇ ਮੁੰਡਾ ਬਰਿੰਦਰ।
ਖਿੱਚਤਾ ਬਾਈ।
ਬਾਈ ਕੰਮ ਖਿੱਚਦਾ, ਘੰਟਾ ਕੁ ਲੱਗਿਆ, ਡੇਢ ਕੁ ਘੰਟਾ। ਮੁੰਡਿਆਂ ਨੇ ਕਹਿੰਦੇ ਐ ਮਾਰੀਆਂ 45 ਪੰਡਾਂ ਬਾਈ ਬੰਨ੍ਹ ਕੇ। ਪਹਿਲਾਂ ਆਪਣਾ ਹੋਇਆ ਸੀਗਾ ਜਾਣੀ ਕਿ ਧੜਾ 65 ਕਿਲੋ ਤੇ ਨਾ, ਸੌਰੀ, 65 ਕੁਆਂਟਲ ਤੇ ਇਹ 64 70, ਫਰਕ 30 ਕੁ ਕਿਲੋ ਦੀ ਪਿਆ, ਕੋਈ ਜ਼ਿਆਦਾ ਨਹੀਂ ਪਿਆ ਭਾਈ। ਮੁੰਡਿਆਂ ਨੇ ਜ਼ੋਰ ਮਾਰਿਆ ਪੂਰਾ ਮੇਰੇ ਵੀਰੋ। ਹੁਣ ਜਾ ਕੇ ਤਾਰਦੇ ਆ, ਤਾਰ ਦਿੰਦੇ ਆ, ਮੈਂ ਕਿਹਾ ਪੱਕ ਦੇ ਨੇ ਫੱਟੇ।
ਤਾਰਨੀ ਵੀ ਆਪਾਂ ਨੇ। ਚੱਕ ਦੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਜੀ ਆਪਣੀ ਨਵੀਂ ਵੀਡੀਓ ਦੇ ਵਿੱਚ ਤੇ ਨਵੇਂ ਦਿਨ ਦੇ ਵਿੱਚ। ਲੋ ਜੀ, ਕੱਲ੍ਹ ਦਾ ਚੱਲ ਰਿਹਾ ਤੂੜੀ ਦਾ ਕੰਮ ਤੇ ਕੱਲ੍ਹ ਇੱਕ ਗੇੜਾ ਬਾਈ ਲਾਤਾ ਸੀਗਾ ਪਿੰਡੇ ਹਨਾ, ਇੱਕ ਅੱਜ ਲੱਗਿਆ ਬਾਈ ਭਰਨ। ਤੇ ਬਾਕੀ ਜੁੜੇ ਰਹੋ ਸਾਰੀਆਂ। ਤੇ ਪਹਿਲਾਂ ਆਪਣੀ ਲੇਬਰ ਲਾਈ ਹੋਈ ਸੀਗੀ ਹਨਾ, ਪਿੰਡ ਦੇ ਜਾਣੀ ਕਿ ਬੰਦੇ ਬਈਏ, ਤੇ ਅੱਜ ਫਿਰ ਉਹ ਹਜੇ ਥੋੜ੍ਹਾ ਲੇਟ ਨੇ ਤੇ ਹਜੇ ਬਾਈ ਉੱਪਰੋਂ ਤਾਰ ਰਿਹਾ ਬਾਬਾ ਜੀ ਤੂੜੀ। ਤੇ ਬਾਈ ਇੰਨਾ ਸ਼ੁਕਰ ਆ ਵੀ ਆਪਣੀ ਤੂੜੀ ਮੀਂਹ ਮੂੰਹ ਦੇ ਵਿੱਚ ਗਿੱਲੀ ਨਹੀਂ ਹੋਈ ਹੈਗੀ ਹਨਾ, ਕਿਉਂਕਿ ਬਾਈ ਆਪਾਂ ਨੇ ਕੁੱਪ ਇਹੋ ਜਿਹੇ ਹਿਸਾਬ ਨਾਲ ਹੀ ਪਹਿਲਾਂ ਖੋਲ੍ਹਿਆ ਹੋਇਆ ਸੀਗਾ ਵੀ ਤੂੜੀ ਖਰਾਬ ਨਹੀਂ ਹੋਈ, ਨਹੀਂ ਤਾਂ ਚੱਲ ਐਂ ਹੁੰਦਾ ਵੀ ਤੂੜੀ ਥੋੜ੍ਹੀ ਰੰਗ ਰੁੰਗ ਬਦਲ ਜਾਂਦੀ ਆ, ਪਰ ਤੂੜੀ ਆਪਣੀ ਐਨ ਬਾਈ ਸਹੀ ਰਹੀ। ਪਿਛਲੇ ਸਾਲ ਥੋੜ੍ਹੀ ਜਿਹੀ ਦਿੱਕਤ ਆਈ, ਪਿਛਲੇ ਸਾਲ ਬਾਈ ਬੰਦਿਆਂ ਨੇ ਆਪਣੇ ਨੇ ਕੁੱਪ ਬੰਨ੍ਹ ਲਏ ਬੜੇ ਹਨਾ, ਤੋਰ ਲਏ ਬੜੇ ਤੇ ਤੂੜੀ ਘੱਟ ਪਾਈ। ਪਿਛਲੇ ਸਾਲ ਤਾਂ ਬਾਈ ਆਪਣੇ ਤਕਰੀਬਨ ਦੋ ਕੁੱਪਾਂ ਦੇ ਵਿੱਚ ਪਾਣੀ ਪੈ ਗਿਆ, ਕੁੱਪ ਖਰਾਬ ਹੋ ਗਏ। ਤੇ ਐਤਕੀ ਆਪਾਂ ਕੋਲ ਖੜ੍ਹ ਕੇ ਬਾਈ ਕੁੱਪ ਬਣਾਏ ਨੇ ਪੂਰੇ ਬਾਈਆਂ ਨੇ, ਐਨ 12-13 ਟਰਾਲੀਆਂ ਦਾ ਕੁੱਪਾ ਬਾਈ ਇਹ ਪੂਰਾ ਠੋਕ ਕੇ ਬੰਨ੍ਹਿਆ ਵਾ ਤਾਂ, ਇਸ ਕਰਕੇ ਤੁਸੀਂ ਦੇਖ ਸਕਦੇ ਹੋ ਬਿਲਕੁਲ ਵੀ ਪਾਣੀ ਨਹੀਂ ਪਿਆ, ਤੂੜੀ ਐਨ ਬਾਈ ਚੱਟੀ ਆ। ਤੇ ਬਾਕੀ ਬਾਈ ਕੱਲ੍ਹ ਨੂੰ ਵੀ ਕਹਿੰਦੇ ਆ ਬਾਰਿਸ਼ ਦੱਸੀ ਵੀ ਆ, ਪਤਾ ਨਹੀਂ ਹਨਾ, ਥੋੜ੍ਹਾ ਜਿਹਾ ਚਲੋ ਅੱਜ ਤਾਂ ਮੌਸਮ ਥੋੜ੍ਹਾ ਵਧੀਆ ਲੱਗਿਆ ਹੋਇਆ। ਤੇ ਉਹ ਤੋਂ ਪਹਿਲਾਂ ਪਹਿਲਾਂ ਮੈਂ ਸੋਚਿਆ ਮੈਂ ਵੀ ਚੱਲ ਆਪਾਂ ਹਨਾ ਜਿਹੜੀ ਤੂੜੀ ਦਾ ਹੁਣ ਕੁੱਪ ਖੋਲ੍ਹਿਆ ਵੀ ਇਹਨੂੰ ਨਿਬੇੜੇ ਦਈਏ। ਬਾਕੀ ਦੇਖਦੇ ਹਾਂ ਕੱਲ੍ਹ ਤੇ ਬਾਅਦ ਵੀ ਇੱਕ ਗੇੜਾ ਰਾਜਪੁਰੇ ਵੀ ਬਾਈ ਹੁਣ ਸਟਾਰਟ ਕਰਦੇ ਆ ਤੂੜੀ ਸਿੱਟਣਾ ਹਨਾ, ਉੱਥੇ ਦੇਖਦੇ ਆ ਹੁਣ ਕੀ ਰੇਟ ਰੂਟ। ਵੈਸੇ ਤਾਂ 800, 850 ਤਕਰੀਬਨ ਤਕਰੀਬਨ ਚੱਲੀ ਜਾਂਦਾ ਰੇਟ ਮੰਡੀ ਦਾ। ਬਾਕੀ ਬਾਈ ਹੁਣ ਜਾ ਕੇ ਆਪਾਂ ਦੇਖਦੇ ਹਾਂ ਵੀ ਉੱਥੇ ਹਨਾ ਕੀ ਰੇਟ ਆ, ਕਿਉਂਕਿ ਜਿਹੜਾ ਅੱਜ ਵਾਲਾ ਗੇੜਾ ਅੱਜ ਵੀ ਆਪਾਂ ਪਿੰਡੇ ਲਾਉਣਾ ਆਪਣੇ ਉਸੇ ਬੰਦੇ ਦੇ ਕੋਲੇ, ਤੇ ਬਾਕੀ ਜਿਹੜੀ ਬਚ ਗਈ ਬਾਈ ਉਹ ਫਿਰ ਆਪਾਂ ਰਾਜਪੁਰੇ ਲੈ ਜਾਂਗੇ। ਤੇ ਬਾਕੀ ਉੱਥੇ 800, 850 ਸਮਥਿੰਗ ਚੱਲੀ ਜਾਂਦਾ ਜੀ ਰੇਟ। ਬਾਕੀ ਚਲੋ ਰੋਜ਼ ਦਾ ਰੇਟ ਆ ਨਾ, ਬਾਕੀ ਤੁਹਾਡੇ ਨਾਲ ਆਪਾਂ ਅੱਗੇ ਸ਼ੇਅਰ ਕਰਾਂਗੇ ਵੀ ਜੋ ਵੀ ਰੇਟ ਆ। ਹਾਂਜੀ, ਚੱਲ ਰਿਹਾ ਜੀ ਕੰਮ, ਦੇਖੋ ਤੂੜੀ ਦਾ ਬਾਬਾ ਜੀ ਲੱਗੇ ਹੋਏ ਨੇ ਉੱਪਰ। ਤੇ ਭਾਈ 25-26 ਪੰਡਾਂ ਬੰਨ੍ਹੀਆਂ ਗਈਆਂ। ਇੱਧਰ ਭਾਈ ਸਾਡਾ, ਇੱਧਰ ਦਿਖਾ ਬਾਈ, ਇੱਧਰ ਫੋਕਸ ਕਰ ਬੰਦੇ ਇਹਨੂੰ ਬਾਈ, ਤੁਸੀਂ ਪਛਾਣਦੇ ਆ ਸਾਰੇ, ਮੁੰਡਾ ਹਿਸਟਰੀ ਐਂਡ ਪੰਜਾਬ ਚੈਨਲ ਵਾਲਾ ਵਰਿੰਦਰ ਸਿੰਘ। ਦੁਬਾਰਾ ਕਮਾ ਓਏ, ਸਤਿ ਸ੍ਰੀ ਅਕਾਲ ਕਰ ਮਾੜੀ, ਸਤਿ ਸ੍ਰੀ ਅਕਾਲ ਕਰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੀ ਨਵੀਂ ਵੀਡੀਓ ਵਿੱਚ, ਤੂੜੀ ਭਰਨ ਦੇ ਵਿੱਚ।
ਹਾਂ, ਨਾਲੇ ਭਾਈ ਇਹਦਾ ਵੀ ਸਾਰੇ ਜਣੇ ਭਾਈ ਚੈਨਲ ਸਬਸਕ੍ਰਾਈਬ ਕਰਿਓ, ਹਿਸਟਰੀ ਐਂਡ ਪੰਜਾਬ। ਇਹਦੇ 'ਤੇ ਤੁਹਾਨੂੰ ਵਧੀਆ ਵਧੀਆ ਕਹਾਣੀਆਂ ਤੇ ਹਾਰਰ ਵੀਡੀਓ ਤੇ ਇਤਿਹਾਸ ਨਾਲ ਜੁੜੀਆਂ ਹੋਈਆਂ ਜਾਣਕਾਰੀਆਂ ਬੰਦਾ ਪ੍ਰੋਵਾਈਡ ਕਰਾਉਂਦਾ ਸਾਡਾ ਬਾਈ ਵਰਿੰਦਰ ਸਿੰਘ। ਤੇ ਬਾਈ ਬਾਕੀ ਮੌਸਮ ਖਰਾਬ ਜਿਹਾ ਹੋਇਆ ਪਿਆ। ਬਾਕੀ ਦੇਖੋ ਤਾਂ ਜੀ ਮੌਸਮ ਕਿਵੇਂ ਹੈ ਨਾ। ਆਹ ਇੱਕ ਗੱਲ ਹੋਰ ਦੇਖੋ ਤੁਸੀਂ, ਜਿਹੜੀ ਮੈਂ ਪਰਸੋਂ ਤੁਹਾਡੇ ਨਾਲ ਵੀਡੀਓ ਕਰੀ ਤੀ ਸ਼ੇਅਰ, ਜਾਣੀ ਕਿ ਇਹਦੀ ਸਰ੍ਹੋਂ ਦੀ ਹੈ ਨਾ, ਉਦਣ ਇਹਦਾ ਫੁੱਲ ਨਹੀਂ ਸੀ ਬਾਈ ਦਿਖ ਰਿਹਾ, ਫੁੱਲ ਸਾਰਾ ਥੱਲੇ ਝੁਕ ਗਿਆ ਸੀ ਐਵੇਂ ਹੈ ਨਾ, ਆਪਣਾ ਕਿਉਂ ਹਵਾ ਨਾਲ। ਅੱਜ ਬਾਈ ਸਰ੍ਹੋਂ ਗੋਡੀ ਮਾਰ ਗਈ, ਜਾਣੀ ਕਿ ਆਪਣੇ ਆਪ ਖੜ੍ਹੀ ਹੋ ਗਈ ਜਿੰਨੀ ਕੁ ਹੋ ਗਈ ਹੈ ਨਾ। ਬਾਕੀ ਦੇਖਦੇ ਆ, ਮੈਨੂੰ ਲੱਗਦਾ ਵੀ ਸਾਰੀ ਸ਼ਾਇਦ ਖੜ੍ਹੀ ਹੋਏ ਜਾਵੇ ਸਰ੍ਹੋਂ ਹੈ ਨਾ। ਬਾਈ ਇੱਕ ਫਲੀ ਦੇ ਵਿੱਚ 40 ਦਾਣੇ ਨੇ ਸਰ੍ਹੋਂ ਦੇ।
ਗਿਣਤੀ ਮਾਰ ਲਈ।
ਹਾਂ, ਇੱਕ ਫਲੀ ਦੇ ਵਿੱਚ ਬਿੰਦੂ 40 ਦਾਣੇ।
ਵਧੀਆ ਝਾੜ ਰਹੂਗਾ।
ਹਾਂ, ਬਾਕੀ ਝਾੜ ਵਧੀਆ, ਬਾਕੀ ਦੇਖੀ ਜਾਊਗੀ। ਲੋ ਜੀ, ਮੀਂਹ ਬਹੁਤ ਪੈ ਰਿਹਾ ਜੀ ਆਪਣੇ ਕਹਿਣ ਨੂੰ ਆ। ਅੱਜ ਗੋਲੇ ਕਾਫੀ ਪਏ ਨੇ ਜੀ, ਹੈ ਨਾ। ਤੇ ਜਦ ਮੋਟਰ ਪਰੇ ਬੈਠੇ ਤੇ ਉਸ ਟਾਈਮ ਬਾਈ ਫੋਨ ਕੋਲ ਨਹੀਂ ਸੀ, ਨਹੀਂ ਆਪਾਂ ਸ਼ੂਟ ਕਰਨਾ ਉਹਦਾ ਵਿੱਚ। ਤੇ ਬਾਈ ਜਿੰਨਾ ਪਾਣੀ ਨਿਕਲਿਆ ਸੀ ਹੈ ਨਾ, ਓਨਾ ਹੀ ਪਾਣੀ ਦੁਬਾਰਾ ਫੇਰ ਹੋ ਗਿਆ। ਕੁਛ ਬਾਈ ਹੁਣ ਨੱਕੇ ਨੁੱਕੇ ਕੁਈਆਂ ਕਾਈਆਂ ਚੰਗੀ ਤਰ੍ਹਾਂ ਖੋਲ੍ਹ ਕੇ ਆਏ ਆ। ਖੁੱਡ ਖੱਡ ਜੇ ਜਿਹੜੇ ਆਲੇ ਦੁਆਲੇ ਮਾਰੇ ਵੀ ਹੁੰਦੇ ਉਹ ਪੱਟੇ ਨੇ। ਤੇ ਬਾਈ ਵਿੱਚ ਵਿੱਚ ਤਾਂ ਕਿੱਲਿਆਂ 'ਚ ਆਇਆ ਵੀ ਪਾਣੀ ਨਾ ਬਰਾਬਰ ਹੀ ਹੋਇਆ ਖੜ੍ਹਿਆ ਵੱਟਾਂ ਦੇ। ਤੁਸੀਂ ਦੇਖ ਸਕਦੇ ਹੋ ਬਾਈ, ਦੇਖ ਲੈ ਪਾਣੀ ਪਾਣੀ ਹਜੇ ਵੀ ਬਾਈ ਪੂਰਾ ਘੁਲਿਆ ਪਿਆ ਬੱਦਲ। ਸਾਡੇ ਤਾਂ ਬਾਈ ਅੱਜ ਗੋਲੇ ਕਾਫੀ ਗਿਰੇ ਨੇ। ਬਾਕੀ ਸੱਚੇ ਪਾਤਸ਼ਾਹ ਮਿਹਰ ਹੀ ਰੱਖੇ ਜੀ ਹੁਣ ਤਾਂ, ਕਿਉਂਕਿ ਫਸਲਾਂ ਦਾ ਬਾਈ ਕਾਫੀ ਹੁਣ ਤਾਂ ਨੁਕਸਾਨ ਹੀ ਹੈ ਜੇ ਜ਼ਿਆਦਾ ਪਾਣੀ ਖੜ੍ਹ ਗਿਆ ਹੈ ਨਾ, ਕਿਉਂਕਿ ਵਿੱਚ ਵਿੱਚ ਬਾਈ ਜਿਹੜੀਆਂ ਅਗੇਤੀਆਂ ਕਣਕਾਂ ਨੇ ਹੈ ਨਾ, ਉਹ ਡੰਡੀ ਵੀ ਚੜ੍ਹ ਰਹੀਆਂ ਨੇ, ਜਾਣੀ ਕਿ ਆਪਣਾ ਨਿਸਰਨ ਦੀ ਤਿਆਰੀ 'ਚ ਨੇ। ਤੇ ਉਹਨਾਂ ਦੀ ਬਾਈ ਕਿਤੇ ਕਿਤੇ ਜਦ ਅੱਜ ਗੋਲੇ ਹੈ ਨਾ ਵੱਜੇ ਨੇ, ਤਾਂ ਬਾਈ ਉਹਨਾਂ ਨੂੰ ਕਾਫੀ ਪ੍ਰਭਾਵਿਤ ਹੋਈਆਂ ਵੀ ਨੇ ਉਹ, ਉਹਨਾਂ ਦੀ ਗਰਦਨ ਜੀ ਪਰ ਨਾ ਕਾਫੀ ਫਰਕ ਪਿਆ ਵਾ। ਤਾਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ, ਦੇਖੋ ਬਾਈ ਪਾਣੀ ਓ ਪਾਣੀ ਹੈ ਨਾ। ਵੈਸੇ ਬਾਈ ਮੈਂ ਅੱਜ ਦਿੱਲੀ ਦਾ ਵੀ ਵੈਦਰ ਚੈੱਕ ਕਰ ਰਿਹਾ ਤਾ, ਅੱਜ ਦੁਪਹਿਰੇ ਦਿੱਲੀ ਦੇ ਵਿੱਚ ਵੀ ਬਾਰਿਸ਼ ਹੋ ਰਹੀ ਤੀ। ਤੇ ਅੱਜ ਯੂਪੀ ਝਾਂਸੀ ਵੀ ਕਾਫੀ ਤਕੜਾ ਹੀ ਬਾਰਿਸ਼ ਦੱਸੀ ਵੀ ਤੀ ਅਜੇ, ਪਰ ਉਹਨਾਂ ਨਾਲ ਗੱਲ ਨਹੀਂ ਹੋਈ। ਉਹਨਾਂ ਨੂੰ ਵੀ ਪੁੱਛਾਂਗੇ ਵੀ ਹਾਂ ਵੀ ਕਿਵੇਂ ਆ ਤੁਹਾਡੇ ਭਾਈ ਇੱਥੇ ਬਾਰਿਸ਼। ਤਾਂ ਬਾਕੀ ਬਾਈ ਸੱਚੇ ਪਾਤਸ਼ਾਹ ਮਿਹਰ ਰੱਖੇ। ਬਾਕੀ ਭਾਈ ਮਿਲਦੇ ਹਾਂ ਜੀ ਕੱਲ੍ਹ ਨੂੰ ਨੈਕਸਟ ਵਲੌਗ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਹਿਲਾਂ ਬਈ ਅੱਜ ਤੂੜੀ ਆਪਾਂ ਨੇ ਸੱਜਰੇ ਸੱਜਰੇ ਗੇਰ ਲਈ ਸੀਗੀ ਥੋੜ੍ਹੀ ਜਿਹੀ।